ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਨਵਾਂ ਪ੍ਰਧਾਨ ਮਿਲਣ ਜਾ ਰਿਹਾ ਹੈ। ਤਾਂ ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ 'ਚ ਮੌਜੂਦ ਹਾਂ, ਜਿੱਥੇ ਕਿ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਅੱਜ ਇਹ ਚੋਣ ਹੋਣ ਜਾ ਰਹੀ ਹੈ। ਤਾਂ ਇੱਕ ਵਿਵਾਦਤ ਚੋਣ ਹੈ, ਬਹੁਤ ਸਾਰੇ ਮਸਲੇ ਇਸ ਚੋਣ ਨੂੰ ਲੈ ਕੇ ਪਏ, ਜਿੱਥੇ ਕਿ ਕਾਂਗਰਸ ਵੱਲੋਂ ਵੀ ਇਤਰਾਜ਼ ਜਤਾਇਆ ਗਿਆ ਕਿ ਇੱਕ ਰਾਜਨੀਤਿਕ ਪਾਰਟੀ ਦੀ ਚੋਣ ਜਿਹੜੀ ਹੈ ਕਿਉਂ ਇੱਕ ਧਾਰਮਿਕ ਸਥਲ ਤੇ ਹੋ ਰਹੀ ਹੈ। ਤਾਂ ਦੂਜੇ ਪਾਸੇ ਬਾਗੀ ਅਕਾਲੀ ਦਲ ਵੀ ਨੇ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਵੇਲੇ ਅਸੀਂ ਇਸ ਵੇਲੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਬਾਹਰ ਮੌਜੂਦ ਹਾਂ। ਤਾਂ ਤੁਸੀਂ ਦੇਖਿਓ, ਇੱਥੇ ਅਕਾਲੀ ਦਲ ਦੇ ਵਰਕਰ ਵੀ ਇੱਥੇ ਪਹੁੰਚੇ ਨੇ ਔਰ ਦੇਸ਼ ਭਰ ਤੋਂ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਡੈਲੀਗੇਟ ਨੇ, ਉਹ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਪਹੁੰਚੇ ਨੇ। ਔਰ ਇਜਲਾਸ ਜਿੱਥਾ ਹੈ ਅਕਸਰ ਹੁੰਦਾ ਹੈ, ਜੋ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਇੱਕ ਬਹੁਤ ਇਤਿਹਾਸਿਕ ਜਗ੍ਹਾ ਹੈ, ਉੱਥੇ ਜਨਰਲ ਹਾਊਸ ਦੀ ਮੀਟਿੰਗ ਚੱਲ ਰਹੀ ਹੈ। ਬਾਹਰ ਜਿਹੜੇ ਨੇ ਡੈਲੀਗੇਟ ਵਾਸਤੇ ਸਪੈਸ਼ਲ ਤੌਰ ਦੇ ਉੱਤੇ ਇੱਕ ਡੈਸਕ ਬਣਾਇਆ ਗਿਆ ਹੈ, ਜਿੱਥੇ ਕਿ ਜਿਹੜੇ ਲੋਕ ਨੇ ਜਿਨ੍ਹਾਂ ਨੇ ਕਿ ਆਪਣੀ ਵੋਟ ਦੇਣੀ ਹੈ ਔਰ ਆਪਣੇ ਪ੍ਰਧਾਨ ਦੀ ਚੋਣ ਕਰਨੀ ਹੈ, ਉਹ ਆ ਸਕਣ। ਔਰ ਇਸ ਤੋਂ ਇਲਾਵਾ ਜਿਹੜੇ ਵਰਕਰ ਸਾਹਿਬਾਨ ਨੇ ਉਹ ਵੀ ਇੱਥੇ ਮੌਜੂਦ ਨੇ ਔਰ ਪੂਰੀ ਤਿਆਰੀਆਂ ਜਿਹੜੀਆਂ ਇੱਥੇ ਕੀਤੀਆਂ ਗਈਆਂ ਨੇ। ਔਰ ਤੁਸੀਂ ਦੇਖੋ ਕਿ ਲਗਾਤਾਰ ਜਿਹੜੇ ਡੈਲੀਗੇਟਸ ਨੇ ਜਾਂ ਜਿਹੜੇ ਵੱਡੇ ਲੋਕ ਨੇ, ਉਹਨਾਂ ਦਾ ਆਉਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤਾਂ ਕੁਝ ਅਕਾਲੀ ਦਲ ਦੇ ਵਰਕਰ ਵੀ ਇੱਥੇ ਪਹੁੰਚੇ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਕੀ ਕਹਿਣਾ ਉਹਨਾਂ ਦਾ। ਤਾਂ ਕੀ ਕਹਿਣਾ ਚਾਹੋਗੇ ਜੀ, ਅੱਜ ਚੋਣ ਹੈ ਤੇ ਫਿਰ ਕਿਹਨੂੰ ਤੁਸੀਂ ਪ੍ਰਧਾਨ ਦੇ ਤੌਰ ਤੇ ਵੇਖਣਾ ਚਾਹੋਗੇ ਜੀ?
ਹਾਂਜੀ, ਪਹਿਲਾਂ ਤੇ ਤੁਹਾਡੇ ਰਾਹੀਂ ਮੇਰੀ ਸਭ ਸਭ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਅੱਜ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਆ ਤੇ ਇਹ ਤੇ ਡੈਲੀਗੇਟਸ ਬਣੇ ਨੇ, ਇੱਕ ਪੂਰੀ ਪ੍ਰਕਿਰਿਆ ਵਾ, ਉਹਦੇ ਉਸ ਪ੍ਰਕਿਰਿਆ ਦੇ ਹਿਸਾਬ ਨਾਲ ਅੱਜ ਜੋ ਜਿਹੜਾ ਵੀ ਪ੍ਰਧਾਨ ਚੁਣਿਆ ਜਾਊਗਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜੇ ਦਾਗੀ ਤੇ ਬਾਗੀ ਇਹਨਾਂ ਦਾ ਰੌਲਾ ਪੈਂਦਾ ਸੀ, ਦਾਗੀਆਂ ਨੇ ਤੇ ਆਪਣੇ ਦਾਗ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਜਾਂ ਪੰਜ ਤਖਤ ਸਾਹਿਬਾਨਾਂ ਤੇ ਆਪਣੇ ਧੋਲੇ, ਤੇ ਮੈਂ ਤੇ ਬਾਗੀਆਂ ਦੀ ਗੱਲ ਕਰਦਾ ਕਿ ਅੱਜ ਬਾਗੀ ਜਿਹੜੇ ਸਵਾਲ ਉਠਾਉਣ ਡਏ ਆ, ਤੇ ਬਾਗੀਆਂ ਦੇ ਦਿਲ ਕਦੋਂ ਸਾਫ਼ ਹੋਣਗੇ? ਕਿਉਂਕਿ ਅੱਜ ਜਿਹੜੀ ਇਹ ਪ੍ਰਕਿਰਿਆ ਵਾ, ਪਹਿਲਾਂ ਭਰਤੀ ਕੀਤੀ ਗਈ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ ਵਿੱਚੋਂ ਸਰਕਲ ਡੈਲੀਗੇਟਸ, ਫਿਰ ਡਿਸਟ੍ਰਿਕਟ ਡੈਲੀਗੇਟਸ ਹਨ, ਜਾਂ ਪੰਜਾਬ ਦੇ ਡੈਲੀਗੇਟਸ ਬਣਾਏ ਆ, ਉਹਨਾਂ ਦੇ ਉਸ ਪ੍ਰਕਿਰਿਆ ਦੇ ਨਾਲ ਅੱਜ ਜਿਹੜਾ ਪ੍ਰਧਾਨ ਬਣਾ ਰਹੇ ਆ ਜੀ, ਪਰ ਬਹੁਤਾਤ ਗਿਣਤੀ ਜਿਹਦੇ ਹੱਕ 'ਚ ਹੋਊਗੀ ਉਹਨੂੰ ਪ੍ਰਧਾਨ ਬਣਾਂਗੇ ਜੀ।
ਤੁਸੀਂ ਕਿਹਨੂੰ ਪ੍ਰਧਾਨ ਦੇਖਣਾ ਚਾਹੁੰਦੇ ਵਿਅਕਤੀਗਤ ਤੌਰ ਤੇ?
ਨਹੀਂ, ਅਸੀਂ ਤੇ ਸਰਦਾਰ ਸੁਖਬੀਰ ਸਿੰਘ ਜੀ ਉਹਨਾਂ ਨੂੰ ਪ੍ਰਧਾਨ ਚੁਣਨਾ ਵੇਖਣਾ ਚਾਹੁੰਦੇ ਆ ਔਰ ਮੇਰੀ ਵੋਟ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਆ। ਪਰ ਜਦੋਂ ਅੰਦਰ ਜਾਵਾਂਗੇ, ਉਹ ਪੂਰੀ ਪ੍ਰਕਿਰਿਆ ਦੇ ਵਿੱਚ ਕੀ ਹੁੰਦਾ, ਕਿਉਂਕਿ ਇਹ ਪੂਰੀ ਪ੍ਰਕਿਰਿਆ ਜਿਹੜੀ ਆ ਸਿਧਾਂਤਕ ਤੌਰ ਤੇ ਕਿੱਦਾਂ ਦੀ ਹੁੰਦੀ ਆ, ਉਹ ਤੇ ਅੰਦਰ ਜਾ ਕੇ ਪਤਾ ਲੱਗੂਗਾ ਜੀ।
ਤਾਂ ਬਿਲਕੁਲ ਮਾਹੌਲ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜਾ ਹੈ ਇਸ ਵੇਲੇ ਤੁਸੀਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਸ ਵੇਲੇ ਇੱਥੇ ਡੈਲੀਗੇਟ ਦੀ ਪ੍ਰਕਿਰਿਆ ਤੁਹਾਨੂੰ ਦਿਖਾਵਾਂਗੇ ਕਿ ਆਖਿਰਕਾਰ ਕੀ ਹੈ। ਜੋ ਵੀ ਸ਼ਖਸ ਆ ਰਹੇ ਨੇ, ਉਹਨਾਂ ਨੂੰ ਬਕਾਇਦਾ ਤੌਰ ਦੇ ਉੱਤੇ ਇਸ ਜਗ੍ਹਾ ਦੇ ਉੱਤੇ ਰਜਿਸਟ੍ਰੇਸ਼ਨ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਨੰਬਰ ਕੀ ਹੈ, ਕਿਉਂਕਿ ਜਦੋਂ ਰਸੀਦ ਕੱਟੀ ਗਈ ਸੀ, ਬਕਾਇਦਾ ਉਹਨਾਂ ਨੂੰ ਇੱਕ ਰਸੀਦ ਜਾਰੀ ਕੀਤੀ ਗਈ ਸੀ। ਤਾਂ ਉਸ ਤੋਂ ਬਾਅਦ ਜਿਹੜਾ ਹੈ ਹੁਣ ਜਿਹੜਾ ਹੈ ਹੁਣ ਇਸ ਵੇਲੇ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਸਾਰਾ ਇੰਤਜ਼ਾਮਾਤ ਕੀਤਾ ਗਿਆ ਹੈ। ਔਰ ਅ, ਲਗਾਤਾਰ ਪੁਲਿਸ ਬਲ ਵੀ ਤੈਨਾਤ ਨੇ ਤੇ ਦੂਜਾ ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਟੀਮ ਜਿਹੜੀ ਹੈ ਇੱਥੇ ਪਹੁੰਚੀ ਹੈ, ਵਰਕਰ ਸਾਹਿਬਾਨ ਇੱਥੇ ਪਹੁੰਚੇ ਨੇ, ਕਿਉਂਕਿ ਅੱਜ ਪ੍ਰਧਾਨ ਦੀ ਚੋਣ ਹੋਣੀ ਹੈ। ਤਾਂ ਪ੍ਰਧਾਨ ਦੀ ਚੋਣ ਸਭ ਤੋਂ ਅਹਿਮ ਮੰਨੀ ਜਾਂਦੀ ਹੈ, ਕਿਉਂਕਿ ਉਸ ਚੋਣ ਦੇ ਨਾਲ ਹੀ ਅ, ਅੱਗੇ ਜਿਹੜਾ ਹੈ ਪਾਰਟੀ ਦੀ ਅ, ਕਾਰੋਬਾਰ ਚੱਲਣਾ ਹੈ, ਕੰਮਕਾਜ ਚੱਲਣਾ ਹੈ। ਤਾਂ ਉਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੰਤਜ਼- ਇੰਤਜ਼ਾਮਾਤ ਪੂਰੇ ਕਰ ਦਿੱਤੇ ਗਏ ਨੇ ਔਰ ਸਿਰਫ ਇੰਤਜ਼ਾਰ ਹੈ। ਤਾਂ ਇੱਕ ਵਾਰ ਫਿਰ ਤੁਹਾਨੂੰ ਦਿਖਾਵਾਂਗੇ ਕਿ ਉੱਪਰ ਜਨਰਲ ਹਾਊਸ ਦੀ ਮੀਟਿੰਗ ਜਿਹੜੀ ਹੈ ਇੱਥੇ ਹੋ ਰਹੀ ਹੈ ਤੇ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਵੀ ਪਾਸ ਹੁੰਦਾ ਹੈ। ਤਾਂ ਹੁਣ ਇਸ ਵੇਲੇ ਜਿਹੜੀ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਜਨਰਲ ਇਜਲਾਸ ਜਿੱਥੇ ਹੁੰਦਾ, ਉੱਥੇ ਅੱਜ ਜਨਰਲ ਹਾਊਸ ਦੀ ਮੀਟਿੰਗ ਵੀ ਹੋਣੀ ਹੈ। ਤਾਂ ਚਾਰੇ ਪਾਸੇ ਤੁਹਾਨੂੰ ਅ, ਦਿਖਾ ਰਹੇ ਹਾਂ ਸੁਰੱਖਿਆ ਤੰਤਰ ਕਿਸ ਤਰੀਕੇ ਦਾ ਮਜ਼ਬੂਤ ਹੈ ਔਰ ਪੁਲਿਸ ਵੀ ਤੈਨਾਤ ਕੀਤੀ ਗਈ ਹੈ, ਕਿਉਂਕਿ ਇੱਕ ਚੈਲੰਜ ਹੋਰ ਹੈ, ਇੱਕ ਚੈਲੰਜ ਹੋਰ ਹੈ, ਉਹ ਹੈ ਬਾਗੀ ਅਕਾਲੀ ਦਲ ਦਾ। ਬਾਗੀ ਅਕਾਲੀ ਦਲ ਵੱਲੋਂ ਵੀ ਕਈ ਵਾਰ ਸਵਾਲ ਚੁੱਕੇ ਗਏ ਸੀ ਚੋਣ ਪ੍ਰਕਿਰਿਆ ਦੇ ਉੱਤੇ ਔਰ ਤੁਸੀਂ ਦੇਖੋ ਕਿ ਜਿਹੜੇ ਰਸਤੇ ਨੇ ਉੱਥੇ ਬਕਾਇਦਾ ਤੌਰ ਤੇ ਉੱਤੇ ਟਾਸਕ ਫੋਰਸ ਤੈਨਾਤ ਕੀਤੀ ਗਈ ਹੈ, ਕਿਉਂਕਿ ਇੱਕ ਅ, ਮਨਸ਼ਾ ਜ਼ਾਹਰ ਕੀਤੀ ਜਾ ਰਹੀ ਸੀ ਕਿ ਕੋਈ ਪ੍ਰੋਬਲਮ ਹੋ ਸਕਦੀ ਹੈ, ਤਾਂ ਉਸ ਨੂੰ ਨਿਪਟਣ ਵਾਸਤੇ ਇੱਥੇ ਇੰਤਜ਼ਾਮਾਤ ਜਿਹੜੇ ਕੀਤੇ ਗਏ ਨੇ। ਪੁਲਿਸ ਫੋਰਸ ਬਕਾਇਦਾ ਤੌਰ ਤੇ ਤੈਨਾਤ ਕੀਤੀ ਗਈ ਹੈ ਤਾਂ ਕਿ ਕੋਈ ਵੀ ਇਸ ਤਰ੍ਹਾਂ ਦਾ ਵਿਅਕਤੀ ਹੜਦੁੰਗ ਨਾ ਮਚਾ ਸਕੇ। ਤੁਸੀਂ ਦੇਖੋ ਕਿ SGPC ਦਫ਼ਤਰ ਦੇ ਬਾਹਰ ਦੀਆਂ ਵੀ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਫ਼ਤਰ ਹੈ ਔਰ ਜੋ ਵੀ ਵਿਅਕਤੀ ਆਂਦਾ ਹੈ ਉਸ ਦੀ ਬਕਾਇਦਾ ਤੌਰ ਤੇ ਚੈਕਿੰਗ ਕਰਕੇ ਉਸ ਨੂੰ ਅੰਦਰ ਭੇਜਿਆ ਜਾ ਰਿਹਾ ਹੈ, ਤਾਂ ਕਿ ਕੋਈ ਇਸ ਤਰ੍ਹਾਂ ਦਾ ਵਿਅਕਤੀ ਅੰਦਰ ਨਾ ਜਾ ਸਕੇ ਜਿਹਦੇ ਨਾਲ ਕਿ ਕੋਈ ਗੜਬੜੀ ਫੈਲਾਉਣ ਅ, ਦੀ ਇੱਛਾ ਕਰਦਾ ਹੋਵੇ। ਤਾਂ ਇੱਥੇ ਤੁਸੀਂ ਦੇਖੋ ਕਿ ਪੁਲਿਸ ਫੋਰਸ ਬਕਾਇਦਾ ਤੌਰ ਤੇ ਸੁਰੱਖਿਆ ਦੇ ਤੌਰ ਤੇ ਤੈਨਾਤ ਕੀਤੀ ਗਈ ਹੈ ਔਰ ਅਗਰ ਕੋਈ ਵਿਅਕਤੀ ਆਂਦਾ ਹੈ ਤਾਂ ਉਸ ਨੂੰ ਬਕਾਇਦਾ ਤੌਰ ਤੇ ਚੈੱਕ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਅੱਜ ਨੇ ਔਰ ਕੁਝ ਹੀ ਦੇਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਨਵੇਂ ਪ੍ਰਧਾਨ ਦਾ ਐਲਾਨ ਹੋਵੇਗਾ। ਤਾਂ ਮੁੱਖ ਤੌਰ ਦੇ ਉੱਤੇ ਅਗਰ ਗੱਲ ਕੀਤੀ ਜਾਵੇ ਤਾਂ ਜਿਹੜੇ ਨਾਮ ਸਾਹਮਣੇ ਆਉਂਦੇ ਨੇ ਉਸ ਦੇ ਵਿੱਚ ਖਾਸ ਤੌਰ ਦੇ ਉੱਤੇ ਸੁਖਬੀਰ ਸਿੰਘ ਬਾਦਲ, ਜੋ ਕਿ ਅ, ਦੁਬਾਰਾ ਪ੍ਰਧਾਨਗੀ ਦੀ ਪਦ ਤੇ ਦੁਬਾਰਾ ਵਾਪਸ ਆ ਸਕਦੇ ਨੇ, ਔਰ ਦੂਸਰਾ ਨਾਮ ਹੈ ਹਰਸਿਮਰਤ ਕੌਰ ਬਾਦਲ, ਤੀਸਰਾ ਬਿਕਰਮ ਸਿੰਘ ਮਜੀਠੀਆ ਔਰ ਚੌਥਾ ਬਲਵਿੰਦਰ ਸਿੰਘ ਭੂੰਦੜ। ਬਲਵਿੰਦਰ ਸਿੰਘ ਭੂੰਦੜ ਇਸ ਕਰਕੇ ਨੇ ਕਿਉਂਕਿ ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤੇ ਗਏ ਸਨ, ਕਿਉਂਕਿ ਸੁਖਬੀਰ ਸਿੰਘ ਬਾਦਲ ਵੱਲੋਂ ਵੱਲੋਂ ਅਸਤੀਫਾ ਦਿੱਤਾ ਗਿਆ ਸੀ। ਤਾਂ ਉਸ ਤੋਂ ਬਾਅਦ ਅੱਜ ਦੀ ਜਿਹੜੀ ਤਸਵੀਰ ਹੈ ਤੁਹਾਨੂੰ ਨਾਲ ਸਾਂਝੀ ਕੀਤੀ ਹੈ। ਤਾਂ ਲਗਾਤਾਰ ਅੱਜ ਸਾਰਾ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਰਹੇਗਾ, ਅੱਖਾਂ ਰਹਿਣਗੀਆਂ, ਕਿਉਂਕਿ ਨਵੇਂ ਪ੍ਰਧਾਨ ਦੀ ਚੋਣ ਹੋਣੀ ਹੈ ਔਰ ਕੌਣ ਹੋਵੇਗਾ ਨਵਾਂ ਪ੍ਰਧਾਨ, ਇਸ ਦਾ ਇੰਤਜ਼ਾਰ ਸਮੂਹ ਸੰਗਤਾਂ ਵੱਲੋਂ ਕੀਤਾ ਜਾ ਰਿਹਾ ਹੈ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.